ਅੱਜ ਦੀ ਕਹਾਣੀ ਬਹੁਤ ਹੀ ਜ਼ਿਆਦਾ ਮਜ਼ੇਦਾਰ ਹੈ, ਧਿਆਨ ਨਾਲ ਸੁਣਿਓ। ਜਦੋਂ ਉਸਨੇ ਰੇਖਾ ਨੂੰ ਉਸ ਹਾਲ ਵਿੱਚ ਵੇਖਿਆ ਤਾਂ ਉਸ ਦੀਆਂ ਨਜ਼ਰਾਂ ਬਦਲ ਗਈਆਂ। ਰੇਖਾ ਦੇ ਵਿਆਹ ਨੂੰ ਹਜੇ ਜ਼ਿਆਦਾ ਸਮਾਂ ਨਹੀਂ ਹੋਇਆ ਸੀ। ਹਲੇ ਉਸ ਦਾ ਨਵਾਂ ਹੀ ਵਿਆਹ ਹੋਇਆ ਸੀ। ਹਲੇ ਤਾਂ ਉਹ ਖੁਸ਼ੀ ਦੇ ਨਸ਼ੇ ਵਿੱਚ ਸੀ ਕਿ ਅਚਾਨਕ ਉਸ ਦੇ ਪੇਕਿਆਂ 'ਚ ਉਸ ਦੀ ਮਾਂ ਨੇ ਉਸ ਨੂੰ ਘਰ ਬੁਲਾਇਆ। ਇਹ ਸੁਣ ਕਿਉਂਕਿ ਪੇਕਿਆਂ ਦੇ ਵਿੱਚ ਕੋਈ ਪ੍ਰੋਗਰਾਮ ਸੀ, ਪਰ ਉਹ ਨਹੀਂ ਜਾਣਾ ਚਾਹੁੰਦੀ ਸੀ ਕਿਉਂਕਿ ਹੁਣੇ ਉਸ ਦਾ ਵਿਆਹ ਹੋਇਆ ਸੀ ਤੇ ਵਿਆਹ ਦਾ ਸੁੱਖ ਵੀ ਨਹੀਂ ਲਿਆ ਸੀ। ਉਸ ਦਾ ਘਰਵਾਲਾ ਵੀ ਬਹੁਤ ਦੁਖੀ ਹੋ ਗਿਆ ਕਿਉਂਕਿ ਉਹ ਰੇਖਾ ਦੇ ਨਾਲ ਨਹੀਂ ਜਾ ਰਿਹਾ ਸੀ। ਉਸ ਨੂੰ ਕੋਈ ਕੰਮ ਸੀ, ਇਸ ਲਈ ਉਹ ਕੁਝ ਚਿਰ ਲਈ ਹੁਣ ਦੋਨਾਂ ਨੂੰ ਅਲੱਗ ਰਹਿਣਾ ਪੈਣਾ ਸੀ, ਜੋ ਸੱਚ ਵਿੱਚ ਬਹੁਤ ਹੀ ਔਖਾ ਸੀ। ਅਗਲੇ ਹੀ ਦਿਨ ਉਸਨੇ ਰੇਖਾ ਨੂੰ ਉਸਦੇ ਪੇਕੇ ਛੱਡ ਦਿੱਤਾ ਤੇ ਆਪ ਆਪਣੇ ਕੰਮ ਤੇ ਚਲਾ ਗਿਆ। ਰੇਖਾ ਉੱਥੇ ਬਿਲਕੁਲ ਦਿਲ ਨਹੀਂ ਲਾ ਰਹੀ ਸੀ। ਉਸ ਦਾ ਆਪਣੇ ਪੇਕਿਆਂ ਦੇ ਘਰ ਵਿੱਚ ਦਿਲ ਨਹੀਂ ਲੱਗ ਰਿਹਾ ਸੀ, ਨਾ ਹੀ ਉਸ ਨੂੰ ਰਾਤ ਨੂੰ ਨੀਂਦ ਆਉਂਦੀ। ਬਸ ਉਹ ਆਪਣੇ ਘਰ ਵਾਲੇ ਬਾਰੇ ਸੋਚਦੀ ਤੇ ਆਪਣਾ ਕੰਮ ਚੰਗੇ ਤਰੀਕੇ ਨਾਲ ਕਰਦੀ। ਬਹੁਤ ਦੇਰ ਮਿਹਨਤ ਕਰਨ ਤੋਂ ਬਾਅਦ ਉਹ ਥੱਕ ਜਾਂਦੀ ਤੇ ਪਤਾ ਨਹੀਂ ਉਸ ਨੂੰ ਫਿਰ ਕਦੋਂ ਨੀਂਦ ਆ ਜਾਂਦੀ। ਅਗਲੇ ਦਿਨ ਉਸ ਦੇ ਪੇਕਿਆਂ ਦੇ ਘਰ ਵਿੱਚ ਉਸ ਦੇ ਭਤੀਜੇ ਦਾ ਜਨਮਦਿਨ ਸੀ। ਉਸ ਨੇ ਉੱਥੇ ਇੱਕ ਆਦਮੀ ਨੂੰ ਵੇਖਿਆ ਜੋ ਕਿ ਉਸ ਦੇ ਘਰ ਵਾਲੇ ਵਾਂਗ ਬਿਲਕੁਲ ਲੱਗ ਰਿਹਾ ਸੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਸੁਨੱਖਾ ਸੀ। ਉਸ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਇਹ ਕੌਣ ਹੈ, ਤਾਂ ਉਸ ਨੇ ਕਿਹਾ ਕਿ ਇਹ ਰਾਜੂ ਦੇ ਸਕੂਲ ਵਿੱਚ ਪੜ੍ਹਾਉਂਦੇ ਨੇ। ਉਹ ਆਦਮੀ ਰੇਖਾ ਨੂੰ ਬਹੁਤ ਹੀ ਸੋਹਣਾ ਲੱਗਿਆ। ਉਹ ਦੇਖਣ ਦੇ ਵਿੱਚ ਬਹੁਤ ਹੀ ਸਮਾਰਟ ਸੀ। ਕੁਝ ਚਿਰ ਬਾਅਦ ਰੇਖਾ ਦੇ ਪਿਓ ਨੇ ਉਸ ਨਾਲ ਉਸ ਨੂੰ ਮਿਲਵਾਇਆ। ਉਹ ਰੇਖਾ ਵੱਲ ਧਿਆਨ ਨਾਲ ਵੇਖ ਰਿਹਾ ਸੀ ਅਤੇ ਘੂਰ-ਘੂਰ ਕੇ ਉਸ ਦੇ ਸਰੀਰ ਨੂੰ ਨਿਹਾਰ ਰਿਹਾ ਸੀ, ਕਿਉਂਕਿ ਰੇਖਾ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ ਸੀ। ਗੋਰਾ ਚਿੱਟਾ ਰੰਗ ਤੇ ਅਚਾਨਕ ਉਸ ਨੇ ਰੇਖਾ ਵੱਲ ਵੇਖਿਆ ਅਤੇ ਉਸ ਨੂੰ ਇਸ਼ਾਰਾ ਕਰ ਦਿੱਤਾ। ਰੇਖਾ ਨੂੰ ਬਹੁਤ ਹੀ ਹੈਰਾਨੀ ਹੋਈ। ਉਸ ਨੇ ਕੁਝ ਨਾ ਕਿਹਾ, ਪਰ ਦਿਲ ਵਿੱਚ ਸੋਚਿਆ ਕਿ ਕੀ ਹੋ ਰਿਹਾ ਹੈ। ਉਸੇ ਵਕਤ ਉਹ ਆਪਣੇ ਘਰ ਵਾਲੇ ਨਾਲ ਫੋਨ ਉੱਤੇ ਲੱਗ ਗਈ, ਕਿਉਂਕਿ ਉਸ ਦੇ ਦਿਮਾਗ ਵਿੱਚ ਸਾਰਾ ਦਿਨ ਬਸ ਇਹੀ ਸਭ ਚੱਲਦਾ ਸੀ। ਸਾਰੇ ਰਿਸ਼ਤੇਦਾਰ ਚਲੇ ਗਏ, ਪਰ ਉਹ ਆਦਮੀ ਅੱਜ ਉੱਥੇ ਹੀ ਸੀ। ਉਸ ਨੇ ਉਸ ਰਾਤ ਉਹਨਾਂ ਦੇ ਘਰ ਰੁਕਣ ਦਾ ਫੈਸਲਾ ਕਰ ਲਿਆ ਸੀ। ਰੇਖਾ ਆਪਣੇ ਕੱਪੜੇ ਬਦਲਣ ਲਈ ਬਾਥਰੂਮ ਵਿੱਚ ਗਈ। ਉਸ ਨੇ ਸਾਰੇ ਕੱਪੜੇ ਉਤਾਰ ਦਿੱਤੇ ਤੇ ਉਸ ਨੂੰ ਆਪਣੇ ਘਰ ਵਾਲੇ ਦੀ ਬਹੁਤ ਯਾਦ ਆ ਰਹੀ ਸੀ। ਉਸ ਨੇ ਬਿਨਾਂ ਸਮਾਂ ਗਵਾਏ ਆਪਣੇ ਨਾਲ ਕੁਝ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਆਪਣੇ ਆਪ 'ਤੇ ਕਾਬੂ ਨਹੀਂ ਕਰ ਪਾ ਰਹੀ ਸੀ।
ਅਚਾਨਕ ਉਸ ਦੇ ਮੂੰਹ ਵਿੱਚੋਂ ਕੁਝ ਅਜੀਬ ਆਵਾਜ਼ਾਂ ਨਿਕਲ ਗਈਆਂ। ਉਸ ਨੂੰ ਲੱਗਾ ਜਿੱਦਾਂ ਕੋਈ ਬਾਹਰ ਖੜ੍ਹਾ ਹੋ ਕੇ ਉਸ ਦੀ ਆਵਾਜ਼ ਸੁਣ ਰਿਹਾ ਹੋਵੇ। ਅਚਾਨਕ ਬਾਹਰੋਂ ਆਵਾਜ਼ ਆਈ, "ਕੀ ਹੋਇਆ ਰੇਖਾ?" ਰੇਖਾ ਨੇ ਝੱਟ ਜਵਾਬ ਦਿੱਤਾ ਕਿ ਮੈਂ ਤਾਂ ਨਹਾ ਰਹੀ ਸੀ। ਰੇਖਾ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਉਸ ਨੇ ਕਿਹਾ ਕਿ ਮੈਂ ਵੀ ਬਾਥਰੂਮ ਜਾਣਾ ਹੈ। ਰੇਖਾ ਨੂੰ ਬਹੁਤ ਚਿੰਤਾ ਹੋ ਗਈ। ਉਸ ਨੇ ਛੇਤੀ-ਛੇਤੀ ਆਪਣੇ ਨਹਾਉਣ ਦੀ ਕੋਸ਼ਿਸ਼ ਕੀਤੀ ਤੇ ਨਹਾ ਕੇ ਬਾਹਰ ਆ ਗਈ ਸੀ ਤੇ ਉਹ ਆਦਮੀ ਅੰਦਰ ਚਲਾ ਗਿਆ। ਥੋੜ੍ਹੇ ਚਿਰ ਬਾਅਦ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੇ ਆਪਣੇ ਕੁਝ ਖਾਸ ਕੱਪੜੇ ਉਸੇ ਬਾਥਰੂਮ ਵਿੱਚ ਰਹਿ ਗਏ। ਉਹ ਛੇਤੀ ਨਾਲ ਆਈ ਤੇ ਬਾਥਰੂਮ ਵਿੱਚ ਗਈ ਤੇ ਕਿਹਾ ਕਿ ਮੈਂ ਆਪਣੇ ਕੱਪੜੇ ਲੈਣ ਆਈ ਹਾਂ, ਤੁਸੀਂ ਬਾਹਰ ਆ ਜਾਓ, ਮੈਂ ਛੇਤੀ-ਛੇਤੀ ਲੈ ਕੇ ਚਲੀ ਜਾਵਾਂਗੀ। ਉਸ ਨੇ ਜਵਾਬ ਦਿੱਤਾ ਕਿ ਮੈਂ ਆਪਣੇ ਸਾਰੇ ਕੱਪੜੇ ਉਤਾਰ ਲਏ ਨੇ ਤੇ ਹੁਣ ਮੈਂ ਇੱਦਾਂ ਕਿਵੇਂ ਬਾਹਰ ਆਵਾਂ, ਮੈਂ ਬਾਹਰ ਨਹੀਂ ਆ ਸਕਦਾ। ਪਰ ਰੇਖਾ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਬਾਹਰ ਆ ਜਾਓ। ਕੁਝ ਚਿਰ ਬਾਅਦ ਉਹ ਆਪਣੇ ਸਰੀਰ ਉੱਤੇ ਤੌਲੀਆ ਲਪੇਟ ਕੇ ਬਾਹਰ ਆ ਗਿਆ। ਉਸ ਦੇ ਸਰੀਰ ਨੂੰ ਦੇਖ ਕੇ ਰੇਖਾ ਹੋਰ ਪਾਗਲ ਹੋ ਰਹੀ ਸੀ ਅਤੇ ਉਸ ਵੱਲ ਵੇਖੀ ਜਾ ਰਹੀ ਸੀ। ਰੇਖਾ ਨੇ ਉਸ ਨੂੰ ਕਿਹਾ ਕਿ ਇੱਦਾਂ ਕੀ ਦੇਖ ਰਹੇ ਹੋ? ਉਹ ਉਸ ਪਲ ਭੁੱਲ ਹੀ ਗਈ ਸੀ ਕਿ ਆਖਰ ਉਹ ਉੱਥੇ ਕਿਉਂ ਗਈ ਸੀ। ਉਸ ਨੇ ਕਿਹਾ, ਛੇਤੀ ਕਰੋ, ਨਹੀਂ ਤਾਂ ਇਹ ਅੰਦਰ ਤੋਂ ਬਾਹਰ ਆ ਜਾਊਗਾ। ਰੇਖਾ ਆਪਣੇ ਕੱਪੜੇ ਲੈ ਕੇ ਚਲੀ ਗਈ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਉਸ ਦਾ ਚਿਹਰਾ ਆ ਰਿਹਾ ਸੀ ਤੇ ਉਸ ਦਾ ਸਰੀਰ ਬਾਰ-ਬਾਰ ਰੇਖਾ ਦਾ ਧਿਆਨ ਖਿੱਚ ਰਿਹਾ ਸੀ। ਪਤਾ ਨਹੀਂ ਉਸ ਦੇ ਸਰੀਰ ਦੇ ਕਿਹੜੇ-ਕਿਹੜੇ ਅੰਗ 'ਤੇ ਰੇਖਾ ਦੀ ਨਜ਼ਰ ਜਾ ਰਹੀ ਸੀ। ਉਹ ਕਿਸੇ ਵੀ ਤਰ੍ਹਾਂ ਉਸ ਨੂੰ ਹਾਸਲ ਕਰਨਾ ਚਾਹੁੰਦੀ ਸੀ। ਇਹ ਸੋਚਦੇ-ਸੋਚਦੇ ਉਸ ਨੂੰ ਆਪਣੇ ਅੰਦਰ ਇੱਕ ਅਜੀਬ ਹਲਚਲ ਮਹਿਸੂਸ ਹੋਈ। ਉਸ ਨੇ ਆਪਣੇ ਹੱਥਾਂ ਨਾਲ ਆਪਣੇ ਆਪ ਨੂੰ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ, ਜਿੱਦਾਂ ਕਿ ਉਸ ਨੂੰ ਉਸ ਚੀਜ਼ ਦੀ ਬੜੀ ਲੋੜ ਸੀ। ਉਸ ਨੇ ਸੋਚ ਲਿਆ ਸੀ ਕਿ ਮੈਂ ਸਿਰਫ ਹਾਸਲ ਕਰਕੇ ਹੀ ਰਹਿਣਾ ਹੈ, ਇਹ ਰਾਤ ਨੂੰ ਤਾਂ ਕਰਕੇ ਹੀ ਸੌਂ ਗਈ। ਉਹ ਉਸ ਨੂੰ ਕਮਰੇ ਵਿੱਚ ਵੇਖਣ ਲਈ ਆਇਆ ਤਾਂ ਉਸ ਦਾ ਹੱਥ ਅਜੀਬ ਥਾਂ 'ਤੇ ਸੀ। ਉਸ ਨੇ ਰੇਖਾ ਨੂੰ ਉਠਾਇਆ ਤੇ ਉਹ ਉਸ ਦੇ ਵੱਲ ਬੜੇ ਹੀ ਧਿਆਨ ਨਾਲ ਵੇਖ ਰਿਹਾ ਸੀ। ਰੇਖਾ ਨੇ ਸੰਗਦੇ ਹੋਏ ਆਪਣਾ ਹੱਥ ਪਰੇ ਕੀਤਾ ਅਤੇ ਕਿਹਾ ਕਿ ਦੇਖਣਾ ਹੀ ਹੈ ਜਾਂ ਕੁਝ ਕਰਨਾ ਵੀ ਹੈ? ਉਸ ਨੇ ਕਿਹਾ ਕਿ ਅੱਜ ਤਾਂ ਦਰਵਾਜ਼ਾ ਖੁੱਲ੍ਹਾ ਰੱਖੀਂ, ਮੈਂ ਰਾਤ ਨੂੰ ਤੇਰੇ ਕੋਲ ਜ਼ਰੂਰ ਆਊਂਗਾ। ਰੇਖਾ ਨੇ ਹਾਂ ਕਰ ਦਿੱਤੀ, ਕਿਉਂਕਿ ਰੇਖਾ ਨੂੰ ਉਸ ਨੇ ਅਜੀਬ ਹਾਲਤ ਵਿੱਚ ਵੇਖ ਲਿਆ ਸੀ। ਉਸ ਤੋਂ ਬਾਅਦ ਸਭ ਨੇ ਰੋਟੀ ਖਾਧੀ ਤੇ ਉਹ ਆਪਣੇ ਕਮਰੇ ਦੇ ਵਿੱਚ ਸੌਣ ਲਈ ਆ ਗਈ। ਉਹ ਆਪਣੇ ਘਰ ਵਾਲੇ ਨੂੰ ਫੋਨ ਉੱਤੇ ਮਿਸ ਕਰ ਰਹੀ ਸੀ ਤੇ ਉਸ ਨਾਲ ਉਹ ਗੱਲਾਂ ਕਰ ਰਹੀ ਸੀ। ਗੱਲਾਂ-ਗੱਲਾਂ ਵਿੱਚ ਇੱਕ ਦੂਜੇ ਦੇ ਨਾਲ ਉਹ ਆਨੰਦ ਲੈ ਰਹੇ ਸੀ। ਫਿਰ ਉਸ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਨੀਂਦ ਆ ਰਹੀ ਹੈ ਅਤੇ ਰਾਤ ਨੂੰ ਉਸ ਨੂੰ ਇੱਦਾਂ ਲੱਗਾ ਜਿੱਦਾਂ ਉਸ ਨੂੰ ਕੋਈ ਬੜੇ ਹੀ ਪਿਆਰ ਨਾਲ ਵੇਖ ਰਿਹਾ ਹੋਵੇ। ਉਸ ਨੂੰ ਅਜੀਬ ਲੱਗ ਰਿਹਾ ਸੀ। ਉਹ ਹੈਰਾਨ ਹੋ ਗਈ ਤੇ ਛੇਤੀ ਨਾਲ ਬੈੱਡ ਤੋਂ ਖੜ੍ਹੀ ਹੋਈ ਤੇ ਉਸ ਨੇ ਵੇਖਿਆ ਕਿ ਉਸ ਦੇ ਸਾਹਮਣੇ ਉਹੀ ਖੜ੍ਹਾ ਸੀ। ਉਹ ਉਸ ਨੂੰ ਦੇਖ ਕੇ ਅੰਦਰੋਂ ਹੀ ਅੰਦਰ ਖੁਸ਼ੀ ਮਹਿਸੂਸ ਕਰ ਰਹੀ ਸੀ ਤੇ ਫਿਰ ਸੰਗ ਵੀ ਰਹੀ ਸੀ। ਉਸ ਆਦਮੀ ਨੇ ਅਚਾਨਕ ਰੇਖਾ ਨੂੰ ਫੜਿਆ ਅਤੇ ਬੈੱਡ ਦੇ ਉੱਤੇ ਸੀ। ਉਸ ਤੋਂ ਬਾਅਦ ਉਹਨਾਂ ਨੇ ਇੱਕ ਦੂਜੇ ਦੇ ਕੱਪੜੇ ਉਤਾਰ ਦਿੱਤੇ ਅਤੇ ਉਸ ਨੇ ਕਿਹਾ, ਇਸ ਵਿੱਚ ਸੰਗਣ ਵਾਲੀ ਕਿਹੜੀ ਗੱਲ ਹੈ? ਫਿਰ ਉਸ ਨੇ ਆਪਣੀ ਚੀਜ਼ ਕੱਢੀ ਤੇ ਉਸ ਦੇ ਸਾਹਮਣੇ ਲਿਆਂਦੀ, ਜਿਸ ਨੂੰ ਦੇਖ ਕੇ ਰੇਖਾ ਹੈਰਾਨ ਹੋ ਗਈ। ਉਸ ਨੂੰ ਬਹੁਤ ਸਕੂਨ ਮਹਿਸੂਸ ਹੋ ਰਿਹਾ ਸੀ। ਬਿਨਾਂ ਕੁਝ ਕਹੇ ਆਪਣਾ ਕੰਮ ਕਰਨ ਲੱਗੇ। ਫਿਰ ਇੱਕ ਆਨੰਦ ਦਾ ਅਨੁਭਵ ਕੀਤਾ ਜੋ ਕਦੇ ਵੀ ਖਤਮ ਨਹੀਂ ਹੋਇਆ। ਪੂਰੀ ਰਾਤ ਉਹਨਾਂ ਨੂੰ ਨੀਂਦ ਨਹੀਂ ਆਈ। ਇੱਕ ਦੂਜੇ ਨਾਲ ਸਮਾਂ ਬਿਤਾਇਆ। ਉਸ ਰਾਤ ਦੇ ਪਲ ਬਹੁਤ ਖਾਸ ਸੀ, ਜਿਸ ਨੂੰ ਰੇਖਾ ਨੇ ਕਿਸੇ ਨਾਲ ਅੱਜ ਤੱਕ ਸਾਂਝਾ ਨਹੀਂ ਕੀਤਾ ਸੀ। ਪਰ ਕੀ ਇਹ ਹਵਸ ਦੇ ਅੰਨ੍ਹੇਪਣ ਵਿੱਚ ਜੋ ਕੀਤਾ ਸਹੀ ਸੀ? ਇੱਕ ਸਰੀਰਕ ਭੁੱਖ ਲਈ ਐਡਾ ਵੱਡਾ ਗੁਨਾਹ ਕਰ ਦਿੱਤਾ, ਕੀ ਇਹ ਸਹੀ ਕੀਤਾ? ਮੈਨੂੰ ਤਾਂ ਇਹ ਚੀਜ਼ ਬਿਲਕੁਲ ਵੀ ਸਹੀ ਨਹੀਂ ਲੱਗੀ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਵਿੱਚ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ।